ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂਰ ਹੈ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ਾਂ ਤੇ ਊਠਾਂ ਤੇ ਆਉਂਦੇ ਰਹੇ ਜੀ। ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਹਾਂਜੀ।
ਹਾਂਜੀ, ਅੱਜ ਨਾਲੇ ਪਿੰਡ ਛੀਨਾ, ਕਰਮ ਸਿੰਘ ਛੀਨਾ ਆਏ ਆ ਜੀ।
ਅੱਛਾ।
ਹਾਂਜੀ, ਹਾਂਜੀ।
ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਹੁਣ ਹੀ ਦੁਬਾਰਾ ਫੇਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ
ਲੇਕਿਨ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ, ਨਹੀਂ, ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰਾ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾਲਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ, ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਹੀ ਕਿ ਐਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ, ਜਿਹੜਾ ਆਪਣਾ ਹੀ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ। ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ
ਰਾਜੇ, ਨਹੀਂ, ਨਹੀਂ, ਰਾਜੇ ਮਹਾਰਾਜਾ।
ਰਾਜ ਕੁਮਾਰ ਜੀ।
ਹਾਂਜੀ।
ਪਿੰਡ ਸਾਰਚੂਰ।
ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ, ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਊਠਾਂ ਤੇ Barat ਖੜਨੀ।
ਬੇਟੇ ਦਾ ਕੀ ਨਾਮ ਆ?
ਹਾਂਜੀ।
ਬੇਟੇ ਦਾ ਕੀ ਨਾਮ ਆ?
ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਹਾਂਜੀ।
ਪਿੰਡ ਦਾ ਨਾਮ? ਜਾਓਗਾ ਊਠਾਂ ਤੇ।
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਸਾਰਚੂਰ ਹੈ ਜੀ। ਬਹੁਤ ਬਹੁਤ ਵਧੀਆ, ਮੈਨੂੰ ਅੱਜ ਖੁਸ਼ੀ ਹੈ, ਮੈਂ ਆਪਣੀ Barat ਊਠਾਂ ਤੇ ਲੈ ਕੇ ਆਇਆ। ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ, ਪਹਿਲਾਂ ਸਾਡਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ, ਮਹਾਰਾਜ ਮਹਾਰਾਜਾ ਰਣਜੀਤ ਸਿੰਘ ਦੇ।
ਹਾਂ।
ਠੀਕ ਹੈ ਜੀ, ਆਉਂਦੇ ਰਹੇ ਆ ਜੀ। ਪਹਿਲਾਂ ਗੱਡੀਆਂ ਚੱਲ ਪਈਆਂ ਹੁਣ ਜੀ, ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਊਠਾਂ ਦੇ ਹਾਥੀਆਂ ਤੇ ਆਏ ਆ ਜੀ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।